ਰੋਜ਼ਾਨਾ ਕਈ ਆਗੂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੀ ਅਗਵਾਈ ਦੇ ਵਿੱਚ ਇੱਥੇ ਸ਼ਾਮਲ ਹੋ ਰਹੇ ਨੇ, ਪਾਰਟੀ ਦੇ ਕਾਰਜਕਾਰੀ ਪ੍ਰੈਜ਼ੀਡੈਂਟ ਔਰ ਰੋਜ਼ਾਨਾ ਜਿੰਦਾਬਾਦ।
ਠੀਕ ਹੈ ਜੀ। ਪਾਰਟੀ
ਇੱਥੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਤਾਂ ਸ਼ੈਰੀ ਕਲਸੀ ਸਾਹਿਬ, ਬਰਸਟ ਸਾਹਿਬ ਵੀ ਨੇ, ਸਾਰੇ ਆਗੂ। ਤਾਂ ਸਰ, ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂ ਰੋਜ਼ ਸ਼ਾਮਲ ਹੋ ਰਹੇ ਨੇ, ਅੱਜ ਵੀ ਵੱਡਾ ਹੁੰਗਾਰਾ ਮਿਲਿਆ, ਕੀ ਕਹਿਣਾ ਚਾਹੁੰਦੇ ਹੋ ਔਰ ਕਿਹੜੀਆਂ-ਕਿਹੜੀਆਂ ਪਾਰਟੀਆਂ ਛੱਡ ਕੇ ਆਏ?
ਦੇਖੋ ਜੀ, ਮੈਂ ਪਹਿਲਾਂ ਤਾਂ ਧੰਨਵਾਦ ਕਰਦਾ ਆਪਣੇ ਸਾਡੇ ਚੇਅਰਮੈਨ ਸਾਹਿਬ ਬਹਿੜਵਾਲ ਸਾਹਿਬ ਜੀ, ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਕਾਫੀ ਵੱਡਾ ਪਰਿਵਾਰ ਔਰ ਉਹਨਾਂ ਦੇ ਨਾਲ ਸਾਡੇ ਬਲਵਿੰਦਰ ਸਿੰਘ ਹੋਣੀ ਚੇਅਰਮੈਨ ਜਿਹੜੇ ਮਾਰਕੀਟ ਕਮੇਟੀ ਦੇ ਨੇ ਝਬਾਲ ਤੋਂ, ਔਰ ਨਾਲ ਦੇ ਨਾਲ ਸਾਡੇ ਐਮਸੀ ਸਾਹਿਬ ਰਾਜੂ ਜੀ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੇ ਉਹ ਪ੍ਰਚਾਰ ਕਰਦੇ ਨੇ, ਲੋਕਾਂ ਦੇ ਵਿੱਚ ਵਿਚਰਦੇ ਨੇ, ਔਰ ਦਿਲਬਾਗ ਸਿੰਘ ਹੋਣੀ ਜਿਹੜੇ ਸਾਡੇ ਪ੍ਰਭਾਰੀ ਨੇ, ਇਹ ਅੱਜ ਸਾਰਿਆਂ ਨੇ ਮਿਹਨਤ ਦੇ ਸਦਕੇ ਅੱਜ ਆਮ ਆਦਮੀ ਪਾਰਟੀ ਨੂੰ ਕਾਫੀ ਵੱਡਾ ਬਲ ਮਿਲਿਆ। ਸੋ ਅਸੀਂ ਦਿਲ ਦੀ ਗਹਿਰਾਈ ਤੋਂ ਇਹਨਾਂ ਸਾਰਿਆਂ ਦਾ ਜੀ ਆਇਆਂ ਆਖਦੇ ਹਾਂ। ਔਰ ਜੁਆਇਨਿੰਗਾਂ ਹਾਲੇ ਹੋਰ ਬੜੀਆਂ ਨੇ। ਪਰਿਵਾਰ ਜਿਹੜੇ ਨੇ, ਤੁਹਾਨੂੰ ਦੱਸ ਦਿਆਂਗੇ। ਹੁਣ ਮੈਨੂੰ ਲੱਗਦਾ ਅੱਧੇ ਘੰਟੇ ਬਾਅਦ ਫਿਰ ਸ਼ਾਇਦ ਸਾਨੂੰ ਪੀਸੀ ਕਰਨੀ ਪਵੇ। ਸੋ ਕਹਿਣ ਦਾ ਭਾਵ ਦੇਖੋ, ਮੈਂ ਤੁਹਾਨੂੰ ਅੱਗੇ ਵੀ ਗੱਲ ਕਹੀ, ਅਸੀਂ ਇੱਕ ਦੂਜੇ ਤੇ ਬਲੇਮ ਨਹੀਂ ਲਾਉਂਦੇ, ਆਪਾਂ ਕੰਮ ਦੀ ਰਾਜਨੀਤੀ ਕਰਦੇ ਹਾਂ। ਆਪਾਂ ਗਰਾਊਂਡ ਦੇ ਵਿੱਚ ਜਾ ਰਹੇ ਹਾਂ, ਆਪਣੇ ਕੰਮ ਲੈ ਕੇ ਜਾ ਰਹੇ, ਕੰਮਾਂ ਦੀ ਰਿਪੋਰਟ ਕਾਰਡ ਲੈ ਕੇ ਜਾ ਰਹੇ ਹਾਂ। ਲੋਕਾਂ ਨੂੰ ਜਦੋਂ ਕੰਮ ਪਸੰਦ ਆਉਂਦੇ ਨੇ, ਕਿਉਂਕਿ ਪਹਿਲਾਂ ਸਿਆਸੀ ਪਾਰਟੀਆਂ ਦੇ ਜਿਹੜੇ ਵਾਅਦੇ ਤੇ ਲਾਰੇ, ਲੋਕਾਂ ਦਾ ਵਿਸ਼ਵਾਸ ਉੱਠ ਗਿਆ ਹੈ। ਪਹਿਲੀ ਪਾਰਟੀ ਹੈ ਆਮ ਆਦਮੀ ਪਾਰਟੀ, ਜਿਹਦੇ ਜੋ ਗਰੰਟੀਆਂ ਦਿੱਤੀਆਂ ਨੇ ਸਟੈਪ ਬਾਏ ਸਟੈਪ ਪੂਰੀਆਂ ਕਰਦੀ ਹੋਈ ਨਜ਼ਰ ਆ ਰਹੀ ਹੈ ਔਰ ਲੋਕਾਂ ਨੂੰ ਵਿਸ਼ਵਾਸ ਹੈ ਕਿ ਜੇ ਕੰਮ ਕਰੂਗੀ ਤੇ ਆਮ ਆਦਮੀ ਪਾਰਟੀ ਕਰੂਗੀ, ਕਿਉਂਕਿ ਆਪ ਦੀ ਸਰਕਾਰ ਹੈ, ਆਪ ਦੇ ਜਿਹੜਾ ਕੈਂਡੀਡੇਟ ਆ ਉਹਨੂੰ ਵੋਟਾਂ ਪਾਉਣਗੇ, ਐਮਐਲਏ ਬਣਾਉਣਗੇ ਤੇ ਹਲਕੇ ਦੇ ਵਿੱਚ ਸੁੱਟਣ ਦੇ ਬਰਾਬਰ ਹੋਊਗੀ। ਸੋ ਲੋਕ ਸਿਆਣੇ ਨੇ, ਲੋਕਾਂ ਦੀ ਸੋਚ ਜਿਹੜੀ ਹੈ।